ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲਣਾ ਜਿੱਥੇ ਬਹੁਤ ਔਖਾ ਮੰਨਿਆ ਜਾਂਦਾ ਹੈ, ਪਰ ਉੱਥੇ ਹੀ ਪੰਜਾਬ ਦਾ ਹੀ ਇੱਕ ਸ਼ਖਸ ਲੋਕਾਂ ਦੇ ਲਈ ਰੋਲ ਮਾਡਲ ਬਣ ਗਿਆ। ਜੀ ਹਾਂ, ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ ਪੱਗ ਬੰਨੇ ਹੋਏ ਤੇ ਕੁੜਤੇ ਪਜਾਮੇ ਵਾਲਾ ਇਹ ਵਿਅਕਤੀ ਦਰਅਸਲ 15 ਸਾਲਾਂ ਤੋਂ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਸੀ ਤੇ ਜਿਸਨੇ ਬੀਤੇ 2 ਸਾਲ ਤੋਂ ਨਸ਼ਾ ਛੱਡ ਕੇ ਅੰਮ੍ਰਿਤ ਛਕ ਲਿਆ ਤੇ ਗੁਰੂ ਵਾਲਾ ਬਣ ਗਿਆ। ਤੇ ਗੁਰੂ ਤੇ ਇਸ ਦੀ ਅਜਿਹੀ ਮਿਹਰ ਹੋਈ ਹੈ ਕਿ ਉਹ ਹੁਣ ਨਸ਼ਾ ਵਿਰੋਧੀ ਮੁਹਿੰਮ ਦੇ ਵਿੱਚ ਰੋਲ ਮਾਡਲ ਬਣੇਗਾ। ਜੀ ਹਾਂ, ਪੰਜਾਬ ਦੇ ਬਰਨਾਲਾ ਦਾ ਮਨਪ੍ਰੀਤ ਸਿੰਘ ਨਾਂ ਦਾ ਇਹ ਸ਼ਖਸ ਨਸ਼ੇ ਦੇ ਕੋਹੜ ਨੂੰ ਵੱਢ ਕੇ ਗੁਰੂ ਦੇ ਲੜ ਲੱਗ ਗਿਆ। ਉੱਥੇ ਹੀ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਕਰੀਬ 15 ਸਾਲ ਤੱਕ ਉਸਨੇ ਹਰ ਤਰੀਕੇ ਦਾ ਨਸ਼ਾ ਕੀਤਾ, ਪਰਿਵਾਰ ਦੇ ਲੱਖਾਂ ਰੁਪਏ ਬਰਬਾਦ ਕਰ ਦਿੱਤੇ ਤੇ ਨਸ਼ੇ ਦੀ ਜਦ ਉਸਨੂੰ ਜ਼ਰੂਰਤ ਹੁੰਦੀ ਤੇ ਨਸ਼ਾ ਨਾ ਮਿਲਦਾ ਤਾਂ ਉਹ ਆਪਣੇ ਆਪ ਨੂੰ ਜ਼ਖਮੀ ਵੀ ਕਰ ਲੈਂਦਾ ਸੀ ਤੇ ਇੱਕ ਵਾਰ ਉਸਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ। ਕਾਫੀ ਮਾੜਾ ਸਮਾਂ ਦੇਖਿਆ, ਪਰ ਉਸਨੇ ਅੰਮ੍ਰਿਤ ਛਕ ਕੇ ਨਸ਼ਾ ਛੱਡਿਆ ਤੇ ਹੁਣ ਨਸ਼ਾ ਛੱਡਣ ਦੇ ਲਈ ਲੋਕਾਂ ਨੂੰ ਪ੍ਰੇਰਿਤ ਕਰਦਾ ਹੈ।
ਅੱਜ ਡੀਸੀ ਸਾਹਿਬ ਨੂੰ ਮਿਲੇ ਜੀ ਬਰਨਾਲੇ, ਉਹਨਾਂ ਨੇ ਬਹੁਤ ਮਾਣ ਸਨਮਾਨ ਕੀਤਾ। ਉਹਨਾਂ ਨੇ ਕਿਹਾ ਵੀ ਤੁਸੀਂ ਯੂਥ ਦੇ ਆਈਕਨ ਬਣ ਸਕਦੇ ਹੋ, ਜਿਹੜੇ ਮਤਲਬ ਕਿ ਹੁਣ ਨਸ਼ਾ ਕਰਦੇ ਨੇ, ਸਾਨੂੰ ਅਜਿਹੇ ਬੰਦੇ ਦੀ ਲੋੜ ਹੈ। ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਨਾਲ ਰਲ ਕੇ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ੇ ਚੋਂ ਬਾਹਰ ਕੱਢਣ ਲਈ ਸਾਡੀ ਮਦਦ ਕਰੋ। ਅਸੀਂ ਡੀਸੀ ਸਾਹਿਬ ਨਾਲ ਹਰ ਤਰ੍ਹਾਂ ਦਾ ਸਹਿਯੋਗ ਕਰਨ ਲਈ ਤਿਆਰ ਹਾਂ ਜੀ। ਮੈਂ ਜੀ 2007 ਚ ਲੱਗ ਗਿਆ ਸੀ ਜੀ, ਨਸ਼ੇ ਦੀ ਦਲਦਲ ਚ ਫਸ ਗਿਆ ਸੀ ਤੇ ਮਤਲਬ ਕਿ 2023 ਚ ਛੱਡਿਆ ਜੀ, 2 ਫਰਵਰੀ 2023 ਨੂੰ ਜੀ ਮਸਤੂਆਣਾ ਸਾਹਿਬ ਅੰਮ੍ਰਿਤ ਛਕ ਕੇ ਜੀ। ਬਸ ਗੁਰੂ ਨੇ ਕਿਰਪਾ ਕਰੀ ਜੀ ਤੇ ਨਸ਼ੇ ਦਾ ਕੋਹੜ ਵੱਢਿਆ ਜੀ। ਤੇ ਮੈਂ ਨਸ਼ੇ 'ਚ ਕਰਤਾ ਹੋਊ ਜੀ 70-80 ਲੱਖ ਰੁਪਇਆ ਖਰਾਬ, ਕਿਉਂਕਿ ਮੇਰੇ ਕੋਲੇ ਜੀ ਆਪਣੀ ਜ਼ਮੀਨ ਆ 10-12 ਕਿੱਲੇ, ਬਸ ਉਹ ਕੁਛ ਨਹੀਂ ਕਰਿਆ ਜੀ, ਮਤਲਬ ਕਿ ਖਾਧਾ ਹੀ ਹੈ, ਜਿੰਨਾ ਵੀ ਆਮਦਨ ਹੁੰਦੀ ਸਾਰਾ ਕੁਛ ਖਾਧਾ, ਮਤਲਬ ਕਿ ਕਰਤਾ ਜੀ 60-70 ਲੱਖ ਰੁਪਇਆ ਖਰਾਬ ਨਸ਼ੇ 'ਚ।
ਉੱਥੇ ਹੀ ਧਨੌਲਾ ਦੇ ਰਹਿਣ ਵਾਲੇ ਮਨਪ੍ਰੀਤ ਸਿੰਘ ਦੇ ਨਾਲ ਜ਼ਿਲ੍ਹੇ ਦੇ ਡੀਸੀ ਟੀ ਬੈਨਿਤ ਨੇ ਮੁਲਾਕਾਤ ਕੀਤੀ ਤੇ ਉਹਨਾਂ ਕਿਹਾ ਕਿ ਮਨਪ੍ਰੀਤ ਸਿੰਘ ਦੇ ਨਾਲ ਮੁਲਾਕਾਤ ਕਰ ਉਸ ਦਾ ਐਕਸਪੀਰੀਅੰਸ ਜਾਣਿਆ ਤੇ ਹੁਣ ਉਹ ਸੂਬਾ ਸਰਕਾਰ ਦੇ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਉਸ ਦਾ ਵਿਸ਼ੇਸ਼ ਰੋਲ ਦੇਣਗੇ।
ਇਹਦੇ ਵਿੱਚ ਜੀ ਮੇਰੇ ਧਿਆਨ 'ਚ ਆਇਆ ਸੀਗਾ, ਮਨਪ੍ਰੀਤ ਸਿੰਘ ਜੀ ਨੇ ਧਨੌਲੇ ਦੇ, ਬਰਨਾਲਾ ਜ਼ਿਲ੍ਹੇ ਦੇ ਨੇ ਤੇ ਇਹਨਾਂ ਨੇ ਨਸ਼ਾ ਛੱਡੇ, ਇਹਨਾਂ ਕਾਫੀ ਸਾਲ ਤੇ ਨਸ਼ਾ ਇਹ ਵਰਤ ਰਹੇ ਸੀਗੇ। ਫਿਰ ਉਹਨਾਂ ਨੇ ਮੌਕੇ ਤੇ ਨਸ਼ਾ ਛੱਡ ਕੇ ਤੇ ਆਪਣੇ ਪਿੰਡ 'ਚ ਉਹਨਾਂ ਲੋਕਾਂ ਨੂੰ ਮੋਟੀਵੇਟ ਕਰ ਰਹੇ ਨੇ, ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ ਕਿ ਉਹ ਨਸ਼ਾ ਨਾ ਲੈਣ। ਤੇ ਇਹ ਸਾਡੇ ਜ਼ਿਲ੍ਹੇ ਵਾਸਤੇ ਤੇ ਸਰਕਾਰ ਵਾਸਤੇ ਵੀ, ਸੁਸਾਇਟੀ ਵਾਸਤੇ ਵੀ ਕਾਫੀ ਮਾਣ ਦੀ ਗੱਲ ਹੈ ਕਿ ਲੋਕ ਖੁਦ ਛੱਡ ਕੇ ਵੀ ਆ ਰਹੇ ਨੇ ਤੇ ਨਾਲ ਲੋਕਾਂ ਨੂੰ ਬਚਾਉਣ ਦੀ ਵੀ ਇਹ ਜ਼ਿੰਮੇਵਾਰੀ ਚੱਕ ਰਹੇ ਨੇ। ਤੇ ਪ੍ਰਸ਼ਾਸਨ ਲੈਵਲ ਤੇ ਮੇਰਾ ਇਹੀ ਕੋਸ਼ਿਸ਼ ਸੀ, ਆਪਾਂ ਇਹਨਾਂ ਨੂੰ ਪ੍ਰਸ਼ਾਸਨ ਦੇ ਨਾਲ ਜੋੜੀਏ ਤੇ ਅਸੀਂ ਡਿਸਟ੍ਰਿਕਟ ਲੈਵਲ ਤੇ ਇਹਨਾਂ ਨੂੰ ਸਪੋਰਟ ਕਰਕੇ ਲੋਕਾਂ ਨੂੰ ਫਿਰ ਮੋਟੀਵੇਟ ਕਰੀਏ ਕਿ ਨਸ਼ਾ ਦੀ ਜਿਵੇਂ ਬਿਮਾਰੀ ਹੈ, ਉਹ ਬਿਮਾਰੀ ਦੀ ਤਰ੍ਹਾਂ ਨਾਲ ਆਪਾਂ ਟਰੀਟ ਕਰੀਏ ਤੇ ਛੱਡ ਕੇ ਵਾਪਸ ਆਉਣ ਤੇ ਆਪਣੇ ਆਪ ਨੂੰ ਤੇ ਪਰਿਵਾਰ ਨੂੰ ਬਚਾ ਸਕੀਏ। ਇਹ ਸਾਡੀ ਕੋਸ਼ਿਸ਼ ਰਹੂਗੀ। ਮਨਪ੍ਰੀਤ ਜੀ ਨਾਲ ਅਸੀਂ ਮਿਲ ਕੇ ਲੋਕਾਂ ਨੂੰ ਜਿੱਥੇ ਜਿੱਥੇ ਸਾਨੂੰ ਲੱਗ ਰਿਹਾ ਕਿ ਉੱਥੇ ਲੋੜ ਹੈਗਾ, ਇਹਨਾਂ ਦੀ ਲਾਈਫ ਨੂੰ ਇਨਸਪਾਇਰਿੰਗ ਮੰਨ ਕੇ, ਲਾਈਫ ਤੋਂ ਲੈਸਨਸ ਲੈ ਕੇ ਫਿਰ ਆਪਾਂ ਬਾਕੀ ਲੋਕਾਂ ਨੂੰ ਮੋਟੀਵੇਟ ਕਰੀਏ।
ਸੋ ਲੋੜ ਹੈ ਮਨਪ੍ਰੀਤ ਵਰਗੇ ਨੌਜਵਾਨਾਂ ਤੋਂ ਸੇਧ ਲੈਣ ਦੀ, ਜਿਸਨੇ ਕਿ 15 ਸਾਲ ਨਸ਼ੇ ਦੀ ਦਲਦਲ ਦੇ ਵਿੱਚ ਗਾਲੇ, ਪਰ ਗੁਰੂ ਦੇ ਲੜ ਲੱਗ ਕੇ ਉਸਨੇ ਅੰਮ੍ਰਿਤ ਛਕਿਆ ਤੇ ਹੁਣ ਉਹ ਨਸ਼ਿਆਂ ਵਿਰੁੱਧ ਛੇੜੀ ਹੋਈ ਮੁਹਿੰਮ ਦੇ ਲਈ ਲੋਕਾਂ ਨੂੰ ਪ੍ਰੇਰਿਤ ਕਰੇਗਾ ਅਤੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਵਿੱਚ ਅਹਿਮ ਯੋਗਦਾਨ ਪਾਏਗਾ। Jagbani ਟੀਵੀ ਦੇ ਲਈ ਬਰਨਾਲਾ ਤੋਂ ਵਨੀਤ ਸ਼ਰਮਾ ਦੀ ਰਿਪੋਰਟ।